ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਇੱਕ ਰੈਂਟਡ ਪ੍ਰਾਪਰਟੀ ਦੀ ਵੀਡੀਓ ਲੈ ਕੇ ਆਏ ਹਾਂ। ਬਹੁਤ ਸਾਰੇ ਕਸਟਮਰ ਇਦਾਂ ਦੇ ਹੁੰਦੇ ਜਿਹੜੇ ਕਹਿੰਦੇ ਵੀ ਆਪਾਂ ਇਨਵੈਸਟ ਕਰਨਾ, ਵੀ ਇਦਾਂ ਦੀ ਜਗ੍ਹਾ ਤੇ ਸਾਡੀ ਇਨਵੈਸਟਮੈਂਟ ਕਰਵਾਓ ਜਿੱਥੋਂ ਸਾਨੂੰ ਮੰਥਲੀ ਇਨਕਮ ਵੀ ਆਵੇ। ਇਹ ਉਹਨਾਂ ਲਈ ਸਪੈਸ਼ਲ ਤੋਹਫਾ ਹੀ ਹੈ ਜੀ। ਦਸ ਬਾਰਾਂ ਕਮਰੇ ਬਣੇ ਹੋਏ ਆ, ਸਾਰੇ ਕਮਰੇ ਕਿਰਾਏ ਤੇ ਚੜ੍ਹ ਜਾਂਦੇ ਇੱਥੇ। ਵੀਹ ਤੋਂ ਪੱਚੀ ਹਜ਼ਾਰ ਰੁਪਈਆ ਮੰਥਲੀ ਆਪਾਂ ਕਮਾ ਸਕਦੇ ਹਾਂ ਜੀ। ਆ ਫਰੰਟ ਤੇ ਇੱਕ ਟੈਂਪਰੇਰੀ ਲੈਟਰਿਨ ਬਾਥਰੂਮ ਬਣਿਆ ਹੋਇਆ। ਜਿਵੇਂ ਜੀ ਇੱਕ ਕਮਰਾ ਆ ਬਣਿਆ ਤੇ ਇਹਦੇ ਨਾਲ ਦੁਕਾਨ ਬਣੀ ਹੋਈ ਆ, ਇਹ ਇਹਨੂੰ ਯੂਜ਼ ਕਰਦੇ ਹੈਗੇ। ਤੇ ਉੱਪਰਲੀ ਸਾਈਡ ਮਾਲਕ ਆਪ ਰਹਿੰਦੇ ਆ ਉੱਪਰਲੇ ਪੋਰਸ਼ਨ ਤੇ। ਤੇ ਟੋਟਲ ਜਿਹੜੇ ਤੁਹਾਨੂੰ ਦੱਸਿਆ ਵੀ ਬਾਰਾਂ ਕਮਰੇ ਬਣਦੇ ਆ, ਬਾਰਾਂ ਚੋਂ ਛੇ ਸੱਤ ਕਮਰੇ ਹੁਣ ਕਿਰਾਏ ਤੇ ਚੜ੍ਹੇ ਹੋਏ ਆ, ਬਾਕੀ ਚੜ੍ਹਾਉਣ ਵਾਲੇ ਆ ਜੀ। ਤੇ ਉਹ ਵੀ ਨਾਲ ਦੀ ਨਾਲ ਚੜ੍ਹ ਜਾਂਦੇ ਥੋੜ੍ਹਾ ਬਹੁਤਾ ਜਾਣੀ ਕਿ ਸੈਟਿੰਗ ਕਰਕੇ। ਤੇ ਇੱਕ ਕਮਰਾ ਆ ਗਿਆ ਜੀ ਆ, ਤੇ ਇਹ ਬੰਦ ਪਿਆ ਜੀ ਹੁਣ, ਇਹ ਵੀ ਸ਼ਾਇਦ ਕਿਰਾਏ ਤੇ ਚੜ੍ਹਿਆ ਹੋਇਆ। ਤੇ ਇੱਕ ਕਮਰਾ ਆ ਬਣਿਆ ਜੀ। ਚਾਰ ਕਮਰੇ ਮੂਹਰੇ ਬਣੇ ਹੋਏ ਆ, ਚਾਰ ਕਮਰੇ ਬੈਕ ਸਾਈਡ ਤੇ ਬਣੇ ਹੋਏ ਆ। ਉਹਨਾਂ ਨੇ ਇੱਕ ਸਟੋਰ ਬਣਿਆ ਹੋਇਆ ਕਾਫੀ ਵੱਡਾ ਸਾਰਾ, ਹੈ ਨਾ। ਤੇ ਆ ਆ ਗਿਆ ਜੀ ਵਿਹੜਾ, ਖੁੱਲ੍ਹਾ ਡੁੱਲ੍ਹਾ ਵਿਹੜਾ ਗਾ। ਤੇ ਆਹ ਗੈਲਰੀ ਬਣੀ ਹੋਈ ਹੈ ਜੀ ਇਹਦੇ ਵਿੱਚ ਦੀ ਐਂਟਰੀ ਕਰਨ ਵਾਸਤੇ। ਤੇ ਇਹ ਗੇਟ ਖੁੱਲ੍ਹਾ ਵੀ ਹੋ ਸਕਦਾ, ਜਿਵੇਂ ਗੱਡੀ ਗੁੱਡੀ ਲਾਉਣੀ ਆ, ਗੱਡੀਆਂ ਵੀ ਆ ਸਕਦੀਆਂ ਅੰਦਰ ਜੀ। ਤੇ ਆ ਗਿਆ ਜੀ latrine bathroom. Latrine bathroom sample seat ਲੱਗੀ ਹੋਈ ਹੈ ਇੱਥੇ। ਤੇ ਆ ਆ ਗਿਆ ਇਹਦੇ ਨਾਲ ਹੀ ਸਟੋਰ। ਆਹ ਸਟੋਰ ਬਣਿਆ ਹੋਇਆ, ਇਹਦੇ ਤੇ ਚਾਦਰਾਂ ਪਈਆਂ ਹੋਈਆਂ, ਬਾਕੀ ਲੈਂਟਰ ਤੇ ਆ ਜੀ। ਇਹਦੇ ਤੇ ਇਕੱਲੇ ਤੇ ਚਾਦਰਾਂ ਪਈਆਂ, ਬਾਕੀ ਸਾਰਾ ਘਰ ਲੈਂਟਰ ਤੇ ਆ। ਤੇ ਇੱਕ ਕਮਰਾ ਆ ਗਿਆ ਜੀ। ਇੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਆ ਤੇ ਉਹਨਾਂ ਕੋਲ ਕਮਰੇ ਜਿਹੜੇ ਨੀਚੇ ਵਾਲੇ ਚਾਰ ਕਮਰੇ ਉਹਨਾਂ ਕੋਲ ਆ ਚੜ੍ਹੇ ਹੋਏ ਹੈਗੇ ਜਿਹੜੇ ਬੈਕ ਸਾਈਡ ਵਾਲੇ ਆ। ਤੇ ਜਿਹੜੇ ਉੱਪਰਲੇ ਕਮਰੇ ਹੈਗੇ ਇਹ ਚੜ੍ਹੇ ਆ ਜੀ ਇੱਥੇ, ਜਿਵੇਂ nanaksar ਗੁਰਦੁਆਰਾ ਸਾਹਿਬ ਦੇ ਵਿੱਚ ਨਾ ਸਿੰਘ ਰਹਿੰਦੇ ਆ ਕੁਝ, ਤੇ ਉਹਨਾਂ ਕੋਲ ਕਿਰਾਏ ਤੇ ਚੜ੍ਹੇ ਹੋਏ ਆ ਜੀ। ਤੇ ਚਾਰ ਕਮਰੇ ਆ ਪ੍ਰਵਾਸੀ ਮਜ਼ਦੂਰਾਂ ਕੋਲ ਆ ਜੀ। ਤਾਂ ਆਪਾਂ ਅੰਦਰ ਗਏ ਨਹੀਂ ਗੇ, ਉਹਨਾਂ ਦੇ ਜਵਾਕ ਜਵੂਕ ਬੈਠੇ ਸੀ, ਚਲੋ ਹੈ ਨਾ। ਤੇ ਸਮਰਸੀਬਲ ਬੋਰ ਹੋਇਆ ਵਾ ਜੀ ਇੱਥੇ। ਤੇ ਆ ਜੀ ਇੱਕ ਕਮਰਾ ਇੱਧਰ ਬੈਕ ਸਾਈਡ ਆ। ਬਹੁਤ ਵਧੀਆ ਪ੍ਰਾਪਰਟੀ ਹੈ ਜੀ ਇਹ। ਆਪਾਂ ਨੂੰ ਦੇਖਣ ਨੂੰ ਇੱਦਾਂ ਲੱਗਦਾ ਵੀ ਕਿੱਦਾਂ ਜੇ ਬਣੀ ਹੋਈ ਆ, ਵੀ ਵਧੀਆ ਪ੍ਰਾਪਰਟੀ ਆ, ਕਿਉਂਕਿ ਰੈਂਟ ਆਈ ਜਾਂਦਾ ਜੀ ਇੱਥੇ, ਮੰਥਲੀ ਰੈਂਟ ਆਈ ਜਾਂਦਾ ਦੋ ਹਜ਼ਾਰ ਪੱਚੀ ਸੌ ਰੁਪਈਆ। ਪੰਜ ਸੱਤ ਕਮਰੇ ਕਿਰਾਏ ਤੇ ਚੜ੍ਹੇ ਹੋਏ ਆ, ਬਾਕੀ ਚੜ੍ਹ ਜਾਣਗੇ ਜੀ। ਉੱਪਰਲੇ ਕਮਰੇ ਵੀ ਕਿਰਾਏ ਤੇ ਚੜ੍ਹੇ ਹੋਏ ਆ, ਨੀਚੇ ਵਾਲੇ ਆਹ ਵੀ ਚਾਰ ਕਿਰਾਏ ਤੇ ਚੜ੍ਹੇ ਹੋਏ ਆ। ਤੇ ਮੂਹਰੇ ਮਾਲਕ ਆਪ ਰਹਿੰਦੇ ਆ ਜੀ। ਜਿਹੜਾ ਉੱਪਰਲਾ ਪੋਰਸ਼ਨ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਧਰ ਬੈਕ ਸਾਈਡ ਤੇ ਲੋਹੇ ਦੀਆਂ ਪੌੜੀਆਂ ਇਹਨਾਂ ਨੇ ਚੜ੍ਹਾਈਆਂ ਹੋਈਆਂ ਤੇ ਦੋ ਕਮਰੇ ਇੱਥੇ ਬਣੇ ਹੋਏ ਆ ਜੀ, ਆਹ ਦੇਖੋ। ਤੇ ਮੂਹਰੇ ਛੋਟਾ ਜਿਹਾ ਵਿਹੜਾ ਛੱਡਿਆ ਹੋਇਆ। ਬਾਕੀ ਆਪਾਂ ਜਿਵੇਂ ਇਹਨੂੰ ਪ੍ਰਾਪਰਟੀ ਨੂੰ ਖਰੀਦ ਕੇ ਆਪਣੇ ਹਿਸਾਬ ਨਾਲ ਥੋੜ੍ਹਾ ਬਹੁਤਾ ਹੋਰ ਤਿਆਰੀ ਤਿਊਰੀ ਕਰਾ ਕੇ ਵਧੀਆ ਬਣਾ ਸਕਦੇ ਹਾਂ। ਹੁਣ ਦੋ ਹਜ਼ਾਰ ਪੱਚੀ ਸੌ ਰੁਪਈਆ ਰੈਂਟ ਆ ਰਿਹਾ, ਫਿਰ ਰੈਂਟ ਵੀ ਵੱਧ ਜਾਊਗਾ ਜੀ। ਠੀਕ ਹੈ ਜੀ। ਤੇ ਆਹ ਇੱਥੇ ਵੀ ਇੱਕ ਕਮਰਾ ਬਣ ਸਕਦਾ।
nanaksar Gurdwara ਸਾਹਿਬ ਦੇ ਬਿਲਕੁਲ ਕੋਲੇ ਆ। ਤੁਹਾਨੂੰ ਪਤਾ ਇੱਥੇ ਜੀ ਪ੍ਰਾਪਰਟੀ ਮਿਲਦੀ ਨਹੀਂ ਛੇਤੀ ਕਿਤੇ, ਹੈ ਨਾ ਜੀ। ਮੇਨ ਲਿੰਕ ਰੋਡ ਦੇ ਉੱਤੇ ਪ੍ਰਾਪਰਟੀ ਆ। ਛੇ ਸਾਢੇ ਛੇ ਵਿਸਵੇ ਜਗ੍ਹਾ ਜੀ, ਤਿੰਨ ਸਵਾ ਤਿੰਨ ਸੌ ਗਜ। ਅਤੇ ਬਾਕੀ ਰਜਿਸਟਰੀ ਦੇਖ ਲਾਂਗੇ ਆਪਾਂ, ਚੈੱਕ ਕਰ ਲਾਂਗੇ। ਅੰਕਲ ਹੁਣੀ ਕਹਿੰਦੇ ਵੀ ਨੌ ਦਸ ਮਰਲੇ ਆ, ਜਿਹੜੇ ਵੱਡੇ ਮਰਲੇ ਹੁੰਦੇ ਹੈਗੇ, ਉਹ ਉਹਨਾਂ ਨੇ ਰਜਿਸਟਰੀ ਹਿਸਾਬ ਨਾਲ ਦੱਸਿਆ ਜੀ। ਅਤੇ ਆਜੋ ਹੁਣ ਆਪਾਂ ਦਿਖਾਉਂਦੇ ਹਾਂ ਉੱਪਰਲਾ ਪੋਰਸ਼ਨ ਉੱਧਰ ਜਿੱਥੇ ਅੰਕਲ ਹੁਣੀ ਰਹਿੰਦੇ ਆ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ ਜੀ। ਇੱਥੇ ਅੰਕਲ ਆਂਟੀ ਜਿਹੜੇ ਰਹਿੰਦੇ ਆ ਨਾ, ਉਹ ਅੰਕਲ ਆਂਟੀ ਕਾਫੀ ਬਜ਼ੁਰਗ ਨੇ ਅਤੇ ਉਹਨਾਂ ਦੇ ਕੋਈ ਲੜਕਾ ਹੈ ਨਹੀਂ ਜੀ, ਬੇਟੀਆਂ ਨੇ। ਉਹ ਕਹਿੰਦੇ ਵੀ ਅਸੀਂ ਸੇਲ ਕਰਕੇ ਬੇਟੀਆਂ ਕੋਲ ਰਹਿਣਾ, ਤਾਂ ਕਰਕੇ ਪ੍ਰਾਪਰਟੀ ਵੇਚਣ ਲੱਗਿਆ ਜੀ, ਹੋਰ ਕੋਈ ਦਿੱਕਤ ਨਹੀਂ ਗੀ। ਅਤੇ ਆਹ ਦੇਖੋ ਜੀ, ਇੱਧਰ ਆਹ ਪੌੜੀਆਂ ਚੜ੍ਹਦੀਆਂ ਨੇ, ਬਾਹਰ ਦੀ ਪੌੜੀਆਂ ਚੜ੍ਹਦੀਆਂ। ਇਹ ਵੀ ਆਪਾਂ ਜਾਣੀ ਕਿ ਕਿਰਾਏ 'ਤੇ ਹੀ ਦੇ ਸਕਦੇ ਹਾਂ। ਬਾਅਦ ਵਿੱਚ ਜਦੋਂ ਆਪਾਂ ਖਰੀਦਾਂਗੇ, ਇਹਨੂੰ ਵੀ ਆਪਾਂ ਕਿਰਾਏ 'ਤੇ ਦੇ ਸਕਦੇ ਹਾਂ ਜੀ। ਉੱਪਰ ਦੋ ਕਮਰੇ ਬਣੇ ਹੋਏ ਆ, ਬਰਾਂਡਾ ਬਣਿਆ ਹੋਇਆ, ਕਿਚਨ ਬਣੀ ਹੋਈ ਆ ਅਤੇ ਲੈਟਰਿਨ ਬਾਥਰੂਮ ਆ ਜੀ। ਆਹ ਦੇਖੋ, ਆਹ ਸਾਹਮਣੇ ਦੋ ਕਮਰੇ ਬਣੇ ਆ ਅਤੇ ਆ ਗਿਆ ਜੀ ਬਰਾਂਡਾ, ਇਹ 'ਚ ਜਾਲੀ ਜੂਲੀ ਲੱਗੀ ਹੋਈ ਆ ਅਤੇ ਆ ਗਈ ਕਿਚਨ ਜੀ। ਆਹ ਦੇਖੋ, ਰਸੋਈ ਦੇ ਵਿੱਚ ਸਾਰਾ ਜਾਣੀ ਕਿ ਕੰਮ ਹੋਇਆ ਵਾ। ਅਤੇ ਆਹ ਇੱਕ ਕਮਰਾ ਆ ਗਿਆ ਜੀ, ਇੱਥੇ ਕਲਰ ਪੇਂਟ ਦਾ ਸਾਰਾ ਕੰਮ ਓਕੇ ਆ ਜੀ। ਅਤੇ ਇੱਕ ਕਮਰਾ ਆਹ ਦੇਖੋ ਜੀ, ਇਹ ਕਮਰਿਆਂ ਦੇ ਮੂਹਰੇ ਛੋਟੀ ਜਿਹੀ ਇੱਕ ਬਾਲਕੋਨੀ ਛੱਡੀ ਹੋਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਅਤੇ ਆਹ ਦੇਖੋ ਜੀ, ਆ ਗਈ ਬਾਲਕੋਨੀ, ਇਹ ਵੀ ਵਧੀਆ ਜਾਣੀ ਕਿ ਬਣੀ ਹੋਈ ਆ। ਆਹ ਆ ਗਿਆ ਜੀ ਮੇਨ ਜਿਹੜਾ ਲਿੰਕ ਰੋਡ ਆ, ਆ ਗਿਆ ਲਿੰਕ ਰੋਡ। ਲੋਕੇਸ਼ਨ ਬਹੁਤ ਵਧੀਆ ਜੀ, ਸਾਰੇ ਹੀ ਕਮਰੇ ਕਿਰਾਏ 'ਤੇ ਚੜ੍ਹ ਜਾਂਦੇ ਆ ਇੱਥੇ। ਜਿਵੇਂ ਮੰਨ ਲਓ ਹੁਣ ਛੇ ਸੱਤ ਕਮਰੇ ਕਿਰਾਏ 'ਤੇ ਚੜ੍ਹੇ ਹੋਏ ਆ, ਬਾਕੀ ਵੀ ਚੜ੍ਹ ਜਾਣਗੇ ਜੀ। ਜਿਵੇਂ ਆ ਮੂਹਰਲਾ ਬਾਥਰੂਮ ਬੂਥਰੂਮ ਹੈ, ਥੋੜ੍ਹਾ ਬਹੁਤਾ ਸੈੱਟ ਕਰਵਾ ਕੇ ਕਈ ਵਾਰੀ ਕਸਟਮਰ ਇੱਦਾਂ ਵੀ ਚਲਾ ਜਾਂਦਾ ਹੈ ਨਾ। ਤੁਹਾਨੂੰ ਪਤਾ ਜਿਹਨੇ ਕਿਰਾਇਆ ਦੇਣਾ ਜੀ, ਉਹ ਕਹਿੰਦਾ ਵਧੀਆ ਚੀਜ਼ ਹੋਵੇ। ਇਹ ਅੰਕਲ ਆਂਟੀ ਇੰਨਾ ਕਰਵਾ ਨਹੀਂ ਸਕਦੇ ਨਾ, ਥੋੜ੍ਹਾ ਬਹੁਤਾ ਹੋਰ ਜਾਣੀ ਕਿ ਵਧੀਆ ਢੰਗ ਨਾਲ ਬਣ ਸਕਦਾ, ਥੋੜ੍ਹੀ ਮਿਹਨਤ ਕਰਨੀ ਪੈਣੀ ਹੈ ਅਤੇ ਪੈਸੇ ਲਾਉਣੇ ਪੈਣੇ ਹੈ ਨਾ। ਆਹ ਆ ਗਿਆ ਜੀ ਵਾਸ਼ਿੰਗ ਏਰੀਆ ਇੱਥੇ ਕੱਪੜੇ ਕੁੱਪੜੇ ਧੋਣ ਵਾਸਤੇ ਅਤੇ ਆਹ ਲੈਟਰਿਨ ਬਾਥਰੂਮ ਆ, ਠੀਕ ਹੈ ਜੀ। ਅਤੇ ਹੁਣ ਕਰਦੇ ਹਾਂ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ ਪੱਚੀ ਲੱਖ ਰੁਪਈਆ ਇਸ ਪ੍ਰਾਪਰਟੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ ਜੀ। ਜਿਹੜੇ ਵੀ ਕਸਟਮਰ ਇਹ ਪ੍ਰਾਪਰਟੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ, thank you.